ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਚੋਂ ਇੱਕ ਗੱਭਣ ਆ ਤੇ ਦੋ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਵੇਖ ਚਾਖ ਕੇ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਕਿੱਥੇ ਰਹੇ ਜੇ? ਵਾਹਵਾ ਚਿਰ ਬਾਅਦ ਦਰਸ਼ਨ ਹੋਏ ਤੁਹਾਡੇ।
ਬਸ ਟਾਈਮ ਹੀ ਲੱਗਾ ਕੋਈ, ਥੋੜਾ ਬਿਜੀ ਰਹੇ ਹਾਂ।
ਠੀਕ ਆ। ਤੇ ਕਿੰਨੀਆਂ ਅੱਜ, ਤਿੰਨ?
ਅੱਜ ਤਿੰਨ ਜੀ।
ਠੀਕ ਹੈ, ਵੱਡੇ ਛੋਟੇ ਭਾਅ ਸਾਰੇ ਹੀ ਆ ਹਨਾ?
ਹਾਂਜੀ, ਸਾਰੇ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਬੇਅੰਤ ਰੂਪ ਸਿੰਘ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
9855110755।
ਤੇ ਅਜਨਾਲੇ ਦੇ ਬਿਲਕੁਲ ਨਾਲ ਹੀ ਆ ਹਨਾ?
ਅਜਨਾਲੇ ਤੋਂ 2 ਕਿਲੋਮੀਟਰ ਦੂਰ ਹੈ, ਫਤਿਹਗੜ੍ਹ ਚੂੜੀਆਂ ਰੋਡ ਤੇ।
ਠੀਕ ਹੈ ਜੀ। ਤੇ ਆ ਗਾਂ ਤਾਜੀ ਸੂਈ ਆ?
ਇਹ ਕੱਲ ਸੂਈ ਜੇ ਸਵੇਰੇ।
ਅੱਛਾ।
ਹਾਂਜੀ।
ਤੇ ਹੈਗੀ ਤੇ ਜਰਸੀ ਆ, ਕੱਦ ਕਾਠ ਇਹਦਾ ਐਚਐਫ ਗਾਵਾਂ ਦੇ ਵਿੱਚ।
ਇਹ ਜਰਸੀ ਸਾਹੀਵਾਲ ਜੇ ਤੇ ਕੱਦ ਵੇਖ ਲਓ, ਮੇਰਾ 6 ਫੁੱਟ ਹਾਈਟ ਜੇ ਇਹਦਾ, ਕੱਦ ਵੇਖ ਲਓ ਇਹਦਾ।
ਕੱਦ ਜਿਹੜਾ ਵਾ ਲਾਗੇ ਐਚਐਫ ਗਾਵਾਂ ਬੱਝੀਆਂ ਵਾ, ਉਹਨਾਂ ਤੋਂ ਵੀ ਉੱਚਾ ਵਾ। ਉਹ ਵੀ ਗਾਵਾਂ ਜਿਹੜੀਆਂ ਆਪਣੇ ਆਪ 'ਚ ਵੱਡੀਆਂ ਵਾ।
ਉਹਨਾਂ ਤੋਂ ਉੱਚਾ ਇਹ, ਠੰਡੀ ਸੀਲ ਸਲੱਗ।
ਠੀਕ ਆ।
ਹਾਂਜੀ।
ਹਾਂ, ਦੇਖ ਸਕਦੇ ਥਣ ਦੇ ਇੱਕ।
ਕੋਈ ਵੰਗਾ ਨਹੀਂ, ਕੁਛ ਨਹੀਂ, ਸਲਾਈ ਜਿੱਡੀ ਮੋਟੀ ਧਾਰ ਆ।
ਤੇ ਬਾਕੀ ਬਿਲਕੁਲ ਹੱਥ ਦੀ ਚਵਾਈ ਵਾਲੇ ਥਣ ਆ।
ਕੋਈ ਭੂਰ ਛੱਟਾ ਨਹੀਂ।
ਮਿਲਕਵੇਨ ਵੀ ਚੰਗੀ ਲੱਗੀ ਆ। ਥਣਾਂ ਦਾ ਸਾਈਜ਼ ਗੈਪ ਆਪਾਂ ਦੇਖ ਸਕਦੇ ਆ। ਇਹ ਆ ਵੀ ਚਲੋ ਜਿਹਨੇ ਗਰਮੀਆਂ 'ਚ ਚੋਣੀ ਆ, ਚੰਗੇ ਦੁੱਧ ਵਾਲੀ ਗਾਂ ਰੱਖਣੀ ਆ, ਉਹਦੇ ਲਈ ਚੰਗੀ।
ਹਾਂਜੀ ਹਾਂਜੀ, ਬਿਲਕੁਲ, ਬਹੁਤ ਵਧੀਆ ਜੀ, ਬਹੁਤ ਵਧੀਆ। 25 ਪਲੱਸ ਜਾਏਗੀ ਆਰਾਮ ਨਾਲ।
ਅੱਛਾ, 25 ਦੇ ਲਾਗੇ ਬੰਨੇ ਜਿਹੜਾ ਚੱਲ ਜੂਗੀ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ।
ਪਿਛਲੇ ਸੂਏ 22-23 ਲੀਟਰ ਦੁੱਧ ਦਿੱਤਾ ਇਹਨੇ। ਅਜੇ ਕੰਨੀਆਂ ਵੀ ਬਰਾਬਰ ਡਈ ਜੇ ਕਰ।
ਸੂਆ। ਅੱਛਾ,
ਹਾਂਜੀ।
ਸੂਆ ਦੂਸਰਾ ਜੇ ਫਿਰ?
ਦੂਸਰਾ ਪਿਓਰ ਆ ਵੇਖੋ,
ਹਾਂ, ਦੇਖ ਸਕਦੇ।
ਇਹ ਬਰਾਬਰ ਡਈ ਜੇ ਕਰਨ ਕੰਨੀਆਂ।
ਠੀਕ ਹੈ ਜੀ। 25 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਚਵਾਈ ਜਾਊਗੀ। ਤੇ ਬਾਕੀ ਕੱਦ ਕਾਠ ਪੱਖੋਂ ਪੂਰੀ ਜਵਾਨ ਆ, ਕੋਈ ਵੀਰ ਆਣ ਕੇ ਵੇਖੇ ਕਦੀ। ਬਾਕੀ ਹਵਾਨੇ ਦੀ ਧੱਕ ਗਾਂਹ ਨੂੰ ਚੰਗੀ ਰੱਖਦੀ ਆ। ਹਾਂ, ਦੇਖ ਸਕਦੇ। ਇਹ ਆ ਵੀ ਚਲੋ ਤਾਜੀ ਸੂਈ ਆ, ਥੋੜੀ ਲੱਪੇ 'ਚ ਆ, ਬੱਚਾ ਵੀ ਕਾਫੀ ਪਲਿਆ ਦਿੱਤਾ ਇਹਨੇ।
ਬਾਕੀ ਜਿੱਥੇ ਮਰਜ਼ੀ ਬਹਿ ਜਾਓ, ਕੋਈ ਚੱਕਰ ਨਹੀਂ।
ਭਾਵੇਂ ਇੱਥੇ ਹੀ ਬਹਿ ਜਾਓ, ਕੋਈ ਨਹੀਂ ਲੈ ਜਾਓ।
ਧਾਰਾਂ ਮਾਰ ਦਈਏ,
ਬਾਕੀ ਆ ਪਛਾਣ ਵੀ ਹਵਾਨਾ ਜਿਹੜਾ ਆਪਾਂ ਦੇਖ ਸਕਦੇ ਚੰਗਾ ਦਿਖਾਉਂਦੀ ਹੈ ਤੇ ਬਿਲਕੁਲ ਸਾਫ਼ ਚਵਾ। ਉੱਥੇ ਜਾ ਕੇ ਦਿਖਾ ਦਿੰਦੇ ਵੀਰ ਜੀ, ਕੋਈ ਨਹੀਂ,
ਕੋਈ ਭੂਰ ਛੱਟਾ ਨਹੀਂ।
ਹੌਲੀ ਹੌਲੀ ਲੈ ਜਾ। ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ। ਆ ਫਿਰ ਤੋਂ ਦੇਖ ਸਕਦੇ ਇੱਕ ਵਾਰੀ ਹਵਾਨਾ ਇਹਦਾ, ਬਿਲਕੁਲ ਅਗਲੇ ਥਣ ਇੱਕੋ ਜਿਹੇ ਆ, ਮਗਰਲੇ ਇੱਕੋ ਜਿਹੇ ਆ। ਬਾਕੀ ਹੈ ਠੰਡੀ ਸੀਲ ਆ ਤੇ ਮੋਟੀ ਧਾਰ ਆ ਜਿਹੜੀ।
ਕੋਈ ਭੂਰ ਛਿੱਟਾ ਨਹੀਂ, ਕੋਈ ਕੁਛ ਨਹੀਂ। ਠੀਕ ਹੈ।
ਹੈ ਪੋਲੀ ਹੈ।
ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਮੱਝਾਂ ਦੇ ਬਰਾਬਰ ਆ, ਭਾਵੇਂ ਲੱਖੋਂ ਬਾਹਰ ਕਰ ਦਈਏ, ਪਰ ਚਲੋ ਆਪਾਂ ਰੇਟ ਦੇ ਆਪਣੇ ਬਿਲਕੁਲ ਜਾਇਜ਼ ਹੀ ਹੁੰਦੇ ਆ।
ਹਾਂਜੀ ਹਾਂਜੀ।
ਮੁੱਲ ਕਰਨ ਨੂੰ ਭਾਵੇਂ 90 ਕਰੀਏ, 82,000 ਦੀ ਹਾਂ ਨਾ ਹੋ ਜਾਏਗੀ।
ਅੱਛਾ, 82,000 ਦੀ ਦੇ ਦੋਗੇ?
ਹਾਂਜੀ, 80,000 ਦੀ ਦੇ ਦਾਂਗੇ।
ਅੱਛਾ, 80 ਦੀ ਦੇ ਦੋਗੇ।
ਹਾਂਜੀ, ਹੋਰ ਛੋਟ ਕਰ ਦਾਂਗੇ, ਕੋਈ ਮਾਣ ਤਾਣ ਕਰ ਦਾਂਗੇ ਕੋਈ ਵੀਰ ਭਰਾ ਆਊਗਾ।
ਚਲੋ ਬਾਕੀ ਮੌਕੇ ਤੇ ਹੋ ਜਾਊਗੀ ਹਨਾ।
ਹਾਂਜੀ, ਪਰ ਇੱਕ ਗਰਮੀਆਂ ਦਾ ਤੋਹਫਾ ਹੀ ਏ, ਏਡੀ ਠੰਡੀ ਲੱਭਦੀ ਨਹੀਂ ਸਾਹੀਵਾਲ।
ਠੀਕ ਹੈ, ਬਸ ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਏਡੇ ਕੱਦ ਕਾਠ ਤੇ ਘੱਟ ਲੱਭਦੀਆਂ ਵਾ, ਚੰਗਾ ਸਟਰਕਚਰ ਆ ਜਿਹੜਾ।
ਕੱਦ ਤੇ ਵੇਖ ਲਓ ਤੁਸੀਂ, ਮੇਰੇ ਹਿਸਾਬ ਨਾਲ ਵੇਖ ਲਓ, ਮੇਰੇ ਮੋਢਿਆਂ ਤੱਕ ਆਉਂਦੀ।
ਠੀਕ ਹੈ। ਤੇ ਬਾਕੀ ਬਿਲਕੁਲ ਤਾਜ਼ੀ ਸੂਈ ਆ, ਸਾਰੀਆਂ ਗਰਮੀਆਂ ਦੁੱਧ ਕੱਢਣਾ ਇਹਨੇ। ਤੇ ਹੁਣ ਆ ਵੀ ਸੂਈ ਸਵਾਈ ਹੈ।
ਹਾਂਜੀ, ਇਹਨੂੰ ਵੀਰ ਜੀ 2, 2.25 ਮਹੀਨੇ, ਢਾਈ ਲਾ, 2.5 ਮਹੀਨੇ ਹੋ ਗਏ ਆ। ਇਹ ਮੈਂ ਘਰ ਲਾਈ ਸੀ।
ਅੱਛਾ ਅੱਛਾ
ਹਾਂਜੀ, ਇਹ ਥੱਲੇ 24-25 ਲੀਟਰ ਚੋਦਾ ਰਿਹਾ, ਹੁਣ ਇਸ ਟਾਈਮ ਇਹ ਥੱਲੇ 18 ਲੀਟਰ ਦੁੱਧ ਆ।
ਅੱਛਾ ਅੱਛਾ।
ਹਾਂਜੀ, ਤੇ ਕਿਉਂਕਿ ਮੈਂ ਘਰ ਇੱਕੋ ਰੱਖਣੀ ਆ ਚਿੱਟੀ, ਤੇ ਇਹ ਦੋਵੇਂ ਫਿਰ ਦੇ ਦੇਣੀਆਂ ਤਾਂ।
ਤੇ ਮਗਰ ਵੱਛੀ? ਅੱਛਾ, ਠੀਕ ਆ।
ਹਾਂਜੀ,
ਤੇ ਹੁਣ ਦੁੱਧ 18 ਲੀਟਰ ਹੈਗਾ ਪੱਕਾ?
18 ਲੀਟਰ ਬਿਲਕੁਲ ਤਿਆਰ ਹੈ।
ਤੇ ਮਗਰ ਵੱਛੀ ਹੈਗੀ ਆ?
ਮਗਰ ਵੱਛੀ ਆ, ਵੱਛੀ ਆ ਜੀ।
ਕਿਹੜੀ ਵੱਛੀ ਜੇ ਇਹਦੀ? ਆਹ ਵਾਲੀ ਵੱਛੀ।
ਹਾਂਜੀ,
ਵੱਛੀ ਵੀ ਚੰਗੀ ਸਾਂਭੀ ਸੁੰਭੀ ਆ। ਵੱਛੀਆਂ ਜਿਹੜੀਆਂ ਤਿਆਰ ਕਰਦੇ ਆ ਵੀਰ ਜਣੀ ਆਪ ਸ਼ੌਂਕ ਦੇ ਨਾਲ, ਆ ਵੀ ਘਰੇ ਸ਼ੌਂਕ ਨਾਲ ਵੱਛੀਆਂ ਤਿਆਰ ਕੀਤੀਆਂ ਆਹ ਵਾਲੀਆਂ ਵਾ, ਨਿੱਕੀਆਂ ਹੁੰਦੀਆਂ ਤੋਂ ਹੀ ਜਿਹੜੀਆਂ ਪਾਲੀਆਂ ਵਾ ਸਾਰੀਆਂ।
ਵੱਛੀ ਨੂੰ ਦੁੱਧ ਦਾ ਬੜਾ ਛੱਡਿਆ। ਹਾਂਜੀ, ਇਹ ਵੀ ਦੋਵੇਂ ਤਿਆਰ ਜੇ,
ਤੋਰੋ ਫਿਰ ਉਹਨਾਂ ਨੂੰ। ਬਾਕੀ ਹਵਾਨੇ ਤੇ ਨਾੜਾਂ ਜਿਹੜੀਆਂ ਇਹਦੇ ਵੀ ਚੰਗੀਆਂ। ਇੱਕ ਮਿੰਟ ਰੋਕ ਦੋ ਵੀਰ ਜੀ ਇੱਥੇ।
ਬਿਲਕੁਲ ਠੰਡੀ ਸੀਲ ਲੱਗੇ।
ਹਾਂ, ਦੇਖ ਸਕਦੇ ਜੀ, ਹਵਾਨੇ ਤੇ ਨਾੜਾਂ ਵੀ ਚੰਗੀਆਂ, ਬਿਲਕੁਲ ਦੂਰ ਦੂਰ ਥਣ।
ਇੱਕ ਆ ਤਿੰਨ ਥਣ ਬਰਾਬਰ ਜੇ, ਆ ਵਾਧੇ ਬੰਦੀ ਜੇ, ਇਹ ਚ 10-15 ਧਾਰਾਂ ਵੱਧ ਜੇ, ਘਾਟੇ ਬੰਦੀ ਨਹੀਂ, ਇਹ ਵਾਧੇ ਬੰਦੀ ਜੇ।
ਅੱਛਾ, ਠੀਕ ਆ। ਤੇ ਅੱਛਾ, ਬਾਕੀ ਤਿੰਨ ਪੂਰੇ ਬਰਾਬਰ।
ਹਾਂਜੀ, ਬਾਕੀ ਤਿੰਨ ਬਰਾਬਰ, ਤਿੰਨ ਬਰਾਬਰ ਆ ਮਹਾਰਾਜ ਵੱਲੋਂ ਕੁਦਰਤ ਵੱਲੋਂ ਹੀ ਵੱਧ ਜੇ ਥਣ
ਅੱਛਾ, ਉਹ 'ਚ ਥੋੜੀਆਂ ਕੁ ਧਾਰਾਂ ਵੱਧ ਆ।
ਵੱਧ।
ਬਾਕੀ ਇਹ ਵੀ ਥੱਲਿਓਂ ਚਲੋ ਚੰਗੀ ਬਣੀ ਆ। ਦੁੱਧ ਹੁਣ 18 ਲੀਟਰ ਮੌਕੇ ਤੇ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਦੁੱਧ ਜਿੰਨਾ ਪਾਈ ਜਾਓ ਵੀਰ ਜੀ ਓਨਾ ਹੀ ਚੜ੍ਹਦੀ ਜਾਂਦੀ।
ਬਾਕੀ ਭਾਰੇ ਢਾਂਚੇ ਦੀ ਆ, ਚੰਗੇ ਸਟਰਕਚਰ ਦੀ ਆ ਇਹ ਵੀ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਲੈਣ ਦੇਣ ਵਾਲਾ ਹੀ, ਇਹਦਾ ਮੁੱਲ 55 ਜੇ।
ਹਾਂਜੀ
ਜੇ ਕਿਸੇ ਮੇਰੇ ਵੀਰ ਭਰਾ ਨੇ ਵੱਛੀ ਛੱਡਣੀ ਆ ਇੱਥੇ, ਫਿਰ ਹਾਂ ਨਾ 48,000 ਦੀ ਹੋ ਜਾਏਗੀ।
ਹਾਂਜੀ। ਅੱਛਾ, ਵੱਛੀ ਤੋਂ ਬਿਨਾਂ 48,000 ਦੀ ਤੇ ਵੱਛੀ ਦੇ ਨਾਲ 55,000 ਦੀ।
ਹਾਂਜੀ, ਵੱਛੀ ਤੋਂ ਬਿਨਾਂ 48,000 ਦੀ, ਵੱਛੀ ਦੇ ਨਾਲ 55 ਦੀ।
ਠੀਕ ਹੈ ਜੀ, ਠੀਕ ਹੈ। ਤੇ ਆਹ ਗੱਭਣ ਆ ਗਈ ਹਨਾ?
ਇਹ ਗੱਭਣ ਜੇ, 10 ਦਿਨ ਖੜਦੀ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਮਤਲਬ 18-19 ਲੀਟਰ ਵੀ ਦੱਸਣ ਮੁਤਾਬਕ ਚੋਇਆ ਆਂਦੇ ਘਰ ਦੇ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ,
ਸੂਆ ਕਿੰਨਵਾਂ ਸੂਣਾ ਐਤਕੀਂ?
ਸੂਆ ਹੈਗਾ ਤੀਜਾ ਜੀ।
ਤੀਸਰਾ ਸੂਆ ਸੂਣਾ ਐਤਕੀਂ ਇਹਨੇ। ਬਾਕੀ ਅਜੇ ਤਿਆਰ ਹੋਣੀ ਆ, ਇਹ ਭਰਨੀ ਆ ਥੱਲਿਓਂ ਚੰਗੀ।
ਇਹ ਵੀ ਐ ਠੰਡੀ ਜੇ ਸੀਲ ਸਲੱਗ।
ਠੀਕ ਆ।
ਹਾਂਜੀ, ਐ ਜੇ ਬਾਨੀ ਬੁਨੀ ਕਾਫੀ ਆ।
ਇਹ ਢਿੱਲਾ ਹਵਾਨੇ 'ਚ ਕਾਫੀ ਆ। ਲੈ ਜਾਓ। ਇਹ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ, ਬਿਲਕੁਲ ਇੱਕੋ ਜਿਹੇ ਸਾਈਜ਼ ਤੇ ਇੱਕੋ ਜਿਹੇ ਗੈਪ ਤੇ ਜਿਹੜੇ ਥਣ ਆ ਦੂਰ ਦੂਰ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀਰ ਜੀ ਇਹਦਾ ਵੀ 55 ਜੇ, 2000 ਛੋਟ ਕਰ ਦਿਆਂਗੇ, 53,000 ਦੀ ਹਾਂ ਨਾ।
ਹਾਂਜੀ। ਅੱਛਾ, 53,000 ਦੀ ਦੇ ਦੋਗੇ।
ਹਾਂਜੀ,
ਚਲੋ ਬਾਕੀ ਮੌਕੇ ਤੇ ਹੋਰ ਹੋ ਜਾਊਗਾ।
ਮੌਕੇ ਤੇ ਚਲੋ ਥੋੜਾ ਬਹੁਤਾ ਮਾਣ ਤਾਨ ਤੇ ਹੁੰਦਾ ਹੀ ਆ।
ਠੀਕ ਹੈ ਜੀ।
ਹਾਂਜੀ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਜੀ, ਜਿਹੜਾ ਮੇਰਾ ਵੀਰ ਕੋਈ ਆਵੇ ਇਹਨਾਂ ਦੀ ਪਰਖ ਐਂ ਕਰਕੇ ਫਿਰ ਆਪਣੀ ਤਸੱਲੀ ਨਾਲ ਖੜੇ।
ਠੀਕ ਹੈ ਜੀ।
ਹਾਂਜੀ।
ਜੋ ਵੀ ਆ ਇੱਥੋਂ ਵੇਖ ਚਾਖ ਕੇ ਪਸ਼ੂ ਆਪਣਾ ਖੜੋ ਜੀ।